ਅਲਖ ਨਿਰੰਜਨ, ਜੈ ਸੰਤਾਂ ਦੀ। ਬੀਬੀ, ਭਿਕਸ਼ਾ ਪਾਓ, ਬਾਬੇ ਤੁਹਾਡੇ ਦਰ ਤੇ ਆਏ ਨੇ।
ਭਿਕਸ਼ਾ ਤਾਂ ਪਾਓ ਬਾਬਾ, ਤੇ ਤੂੰ ਸਿੱਧਾ ਮੂੰਹ ਚੱਕ ਕੇ ਅੰਦਰ ਹੀ ਵੜ ਗਿਆ ਹੈ। ਅੱਜ ਕੱਲ ਪਤਾ ਹੈ ਲੁਟੇਰਿਆਂ ਦਾ, ਬਾਬੇ ਦੇ ਭੇਸ ਦੇ ਵਿੱਚ ਆ ਕੇ ਸਾਰਾ ਘਰ ਲੁੱਟ ਕੇ ਲੈ ਜਾਂਦੇ ਨੇ। ਹੈਂ, ਬੂਥਾ ਚੱਕਿਆ ਤੇ ਅੰਦਰ ਵੜ ਗਿਆ।
ਉਹ ਬੀਬੀ ਤੁਹਾਡਾ ਦਰਵਾਜ਼ਾ ਲੈ ਬੀਬੀ, ਉਹ ਬੀਬੀ, ਤੁਹਾਡਾ ਦਰਵਾਜ਼ਾ ਖੜਕਾਉਣ ਵਾਲਾ ਨਹੀਂ ਹੈਗਾ ਸੀ, ਪਹਿਲਾਂ ਹੀ ਖੁੱਲਾ ਸੀ, ਤਾਂ ਕਰਕੇ ਮੈਂ ਅੰਦਰ ਆ ਗਿਆ।
ਪਿੱਛੇ ਹੋ ਜਾ।
ਐਨਾ ਨਹੀਂ ਬੀਬੀ ਬਾਬਿਆਂ ਨੂੰ ਧਮਕਾਈ ਦਾ, ਬਾਬੇ ਜਿਹੜੇ ਨੇ ਉਹ ਰੱਬ ਦਾ ਰੂਪ ਹੁੰਦੇ ਨੇ। ਹਾਂ,
ਹਾਂ, ਤੇਰੇ ਵਰਗੇ ਬਾਬੇ ਕੰਮ ਕਰਕੇ ਜਾਂਦੇ ਆ ਘਰ ਦਾ।
ਪਹਾੜਾਂ ਤੋਂ ਤਪੱਸਿਆ ਕਰਕੇ ਆਏ ਆ, ਲਿਆ ਭਿਕਸ਼ਾ ਪਾ। ਹਾਂ,
ਭਿਕਸ਼ਾ ਪਾ ਤੈਨੂੰ, ਐਡਾ ਹੱਟਾ ਕੱਟਾ ਤੂੰ ਨੌਜਵਾਨ ਐ, ਕੋਈ ਦਿਹਾੜੀ ਮਜ਼ਦੂਰੀ ਕਰ ਲੈ, ਕੋਈ ਕਮਾਈ ਕਰ ਲੈ। ਹੈਂ, ਭਿਕਸ਼ਾ ਪਾ, ਨਾਲੇ ਬੂਥਾ ਚੱਕ ਕੇ ਸਿੱਧਾ ਅੰਦਰ ਨੂੰ ਵੜ ਗਿਆ ਤੂੰ।
ਭਰੇ ਹੋਏ ਘਰ ਹਮੇਸ਼ਾ ਖੁੱਲੇ ਰਹਿੰਦੇ ਨੇ। ਹੈ, ਤੁਸੀਂ ਸਰਦਾਰ ਲੋਕ ਹੋ।
ਹਾਂ, ਤੈਨੂੰ ਕੀ ਪਤਾ?
ਹਾਂ, ਮੈਂ ਬਾਬੇ ਦੀ ਫੋਟੋ ਦੇਖੀ, ਬਾਬੇ ਨਾਨਕ ਦੀ ਤੇ ਗੁਰੂ ਗੋਬਿੰਦ ਸਿੰਘ ਦੀ ਤੇ ਦਸਵਾਂ ਗੁਰੂਆਂ ਦੀ। ਹਾਂ ਬੀਬੀ, ਜਿਹੜੇ ਘਰ ਤੇ ਇਹਨਾਂ ਗੁਰੂਆਂ ਦੀ ਮਿਹਰ ਹੁੰਦੀ ਹੈ ਉਹ ਕਦੇ ਖਾਲੀ ਨਹੀਂ ਹੁੰਦੇ ਹੈ। ਸਰਦਾਰਾਂ ਦੇ ਘਰ ਤਾਂ ਹਮੇਸ਼ਾ ਹੀ ਭਰੇ ਹੋਏ ਹੁੰਦੇ ਨੇ ਤੇ ਹਮੇਸ਼ਾ ਹੀ ਖੁੱਲੇ ਹੁੰਦੇ ਨੇ। ਉਹ ਦਾਨ ਬਹੁਤ ਕਰਦੇ ਨੇ ਬਾਬਿਆਂ ਨੂੰ। ਹਾਂ,
ਤੂੰ ਪਟਾ ਨਾ ਬਾਬਾ, ਤੂੰ ਬਾਹਲਾ ਆਪਦਾ ਕੰਮ ਕਰ।
ਇਹਨਾਂ ਘਰਾਂ ਤੇ ਗੁਰੂਆਂ ਦੀ ਹਮੇਸ਼ਾ ਹੀ ਮਿਹਰ ਰਹਿੰਦੀ ਏ।
ਉਹ ਤਾਂ ਬਾਬਾ ਤੇਰੀ ਠੀਕ ਹੈ, ਚੱਲ ਉਹ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਹੁੰਦੀ ਹੈ, ਸਭ ਦੇ ਘਰਾਂ ਤੇ ਪ੍ਰਮਾਤਮਾ ਮਿਹਰ ਰੱਖੇ।
ਹਾਂ,
ਹੈਂ,
ਤਾਂ ਲਿਆ ਫਿਰ ਜਲਦੀ ਲਿਆ। ਹਾਂ, ਇੱਕ ਸੂਟ ਲਿਆ ਬਾਬਿਆਂ ਨੂੰ ਵਧੀਆ ਕੱਢ ਕੇ ਸੰਦੂਕ ਚੋਂ, ਤੇ ਨਾਲ ਹੀ ਹੋਰ ਕੋਈ ਇੱਕ ਕੰਬਲ ਲਿਆ, ਠੰਡ ਬਹੁਤ ਏ, ਬਾਬੇ ਨੰਗੇ ਹੀ ਫਿਰਦੇ ਨੇ।
ਕੀ ਲਿਆ? ਹਾਂ, ਤੇ ਤੂੰ ਕੰਮ ਕਰਕੇ ਲੈ ਆ ਸੰਦੂਖ ਦੇ ਵਿੱਚ, ਸੰਦੂਖ ਦੇ ਵਿੱਚ ਤੂੰ ਧਰ ਕੇ ਗਿਆ ਉੱਥੇ ਸੰਦੂਖ ਦੇ ਵਿੱਚ।
ਉਹ ਨਹੀਂ, ਮੈਂ ਜਿਹੜਾ ਇਹ ਦਿਵਿਆ ਸ਼ਕਤੀ ਨਾਲ ਵੇਖ ਲਿਆ, ਤੁਹਾਡਾ ਸੰਦੂਕ ਜਿਹੜਾ ਹੈ ਉਹ ਬੜਾ ਕੱਪੜਿਆਂ ਨਾਲ ਭਰਿਆ ਪਿਆ, ਉਹਦੇ 'ਚ ਕਈ ਕੀਮਤੀ ਲੋਈਆਂ ਤੇ ਕਈ ਕੀਮਤੀ ਕੰਬਲ ਪਏ ਨੇ।
ਹੈਂ,
ਲਿਆ ਉਹਨਾਂ ਦੇ ਵਿੱਚੋਂ ਇੱਕ ਲਿਆ ਕੱਢ ਕੇ, ਕੁਛ ਨਹੀਂ ਘਟਦਾ ਵਾ।
ਕੁਛ ਨਹੀਂ ਘਟਦਾ। ਹੈਂ, ਤੂੰ ਤਾਂ ਹੁਣੇ ਕਹਿੰਦਾ ਵੀ ਲੋਈਆਂ 'ਚ ਹੱਥ ਮਾਰੇ।
ਬਾਬਾ ਨਾਨਕ ਸਭ ਕੁਛ, ਬਾਬੇ ਨਾਨਕ ਨੇ ਸਭ ਕੁਛ ਦਿੱਤਾ ਹੋਇਆ ਤੁਹਾਨੂੰ। ਲਿਆ ਬੀਬੀ।
ਨਾ ਤੁਸੀਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਇਹ ਨਿਗਾਹ ਰੱਖਦੇ ਹੋਵੋਗੇ ਵੀ ਬੀਬੀ ਕਿਹੜੇ ਸੰਦੂਕ 'ਚੋਂ ਕੱਪੜੇ ਕੱਢਦੀ ਐ, ਕਿਹੜੇ ਕਿੱਥੋਂ ਕੱਢਦੀ ਐ।
ਬਾਬੇ ਭਾਰ ਨਹੀਂ ਨਹੀਂ, ਓਏ ਅਸੀਂ ਉਹ ਨਹੀਂ
ਨਾ ਤੁਹਾਨੂੰ ਪੂਰਾ ਪਤਾ ਹੁੰਦਾ ਕਿ ਦਿਨੇ ਅਸੀਂ ਵੇਖ ਜਾਈਏ ਤੇ ਰਾਤ ਨੂੰ ਅਸੀਂ ਹੁੰਝਾ ਮਾਰ ਲੈ ਜਾਈਏ।
ਬੀਬੀ, ਅਸੀਂ ਜਿਹੜੇ ਹੈ ਉਹ ਤਪੱਸਿਆ ਕੀਤੀ, ਅਸੀਂ ਕੋਈ ਮੰਗਣ ਤੰਗਣ ਵਾਲੇ ਬਾਬੇ ਨਹੀਂ ਹੈਗੇ ਹੈ।
ਤਪੱਸਿਆ ਤਾਂ ਬੜੀ ਤੂੰ ਇੱਥੇ ਇੱਥੇ ਛਿਲੇ ਕੱਢ ਕੱਢ ਕੇ ਆਏ ਐ।
ਕਰਮਾਂ ਵਾਲੇ ਘਰਾਂ ਦੇ ਵਿੱਚ ਜਾਂਦੇ ਆ ਬੀਬੀ, ਕਰਮਾਂ ਵਾਲੇ। ਤੂੰ ਤਾਂ ਸ਼ੁਕਰ ਮਨਾ ਹੈ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰ ਕਰਕੇ ਇੱਥੇ ਮੈਂ ਤੁਹਾਡੇ ਘਰੇ ਪਹੁੰਚਿਆ, ਬਾਬੇ ਤੁਹਾਡੇ ਘਰੇ ਆਏ ਨੇ ਹੈ।
ਉਹ ਬਾਬਾ ਤੇਰੇ ਅੱਗੇ ਆ ਜੋੜੇ ਹੱਥ, ਤੇ ਤੂੰ ਬਾਹਲੇ ਆ ਨਾ ਉਹ ਮਾਰ ਗੱਲਾਂ।
ਬਾਬੇ ਭਾਰ ਮਰੀ ਜਾਂਦੇ ਨੇ, ਥੋੜਾ ਥੱਲੇ ਰੱਖ ਲੈ।
ਇਹ ਕੀ ਲਈ ਫਿਰਦਾ?
ਇਹ ਆਟਾ ਹੈ ਬੀਬੀ, ਆਟਾ। ਹਾਂ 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 ਬੀਬੀ, ਪਾਪਾ ਬੀਬੀ ਸਾਰੇ ਪਿੰਡ ਦੇ ਵਿੱਚੋਂ ਮੰਗ ਕੇ ਲਿਆਇਆ, ਬਸ ਆ ਦੋ ਤਿੰਨ ਘਰ ਤੁਹਾਡੇ ਰਹਿੰਦੇ ਨੇ।
ਅੱਛਾ, ਆਟਾ ਲਈ ਫਿਰਦਾ। ਕਿੰਨੇ ਕੁ ਘਰਾਂ ਚੋਂ ਮੰਗ ਲਿਆ ਆ?
ਹੈ, ਤੇ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇਗਾ। ਹਾਂ।
ਇਹ ਇਹੋ ਜਿਹੇ ਮਿੱਠੇ ਮਿੱਠੇ ਪੋਚੇ ਮਾਰ ਕੇ ਨਾ ਤੁਸੀਂ ਅਗਲਿਆਂ ਦੇ ਘਰਾਂ 'ਚ ਵੜ ਜਾਂਦੇ ਹੋ।
ਉਹ ਨਹੀਂ ਬੀਬੀ, ਜਿੱਥੇ ਸੱਚੇ ਪਾਤਸ਼ਾਹ ਆਪ ਬੁਲਾਉਂਦਾ, ਅਸੀਂ ਉੱਥੇ ਹੀ ਜਾਂਦੇ ਆਂ। ਇੱਥੇ ਮਾਲਕ ਨੇ ਆਪ, ਵਾਹਿਗੁਰੂ ਗੁਰੂ ਨਾਨਕ ਦੇਵ ਨੇ ਆਪ ਬੁਲਾਇਆ ਹੈ। ਗੁਰੂ ਗੋਬਿੰਦ ਸਿੰਘ ਇੱਥੇ ਹਾਜ਼ਰ ਨਾਜ਼ਰ ਹੈ ਤੁਹਾਡੇ ਇੱਥੇ ਘਰ 'ਚ। ਹਾਂ।
ਬਾਬਾ, ਤੂੰ ਸੱਚੀ ਇੰਨੀ ਪਹੁੰਚਿਆ ਹੋਇਆ ਹੈ ਤੂੰ?
ਹਾਂ, ਹਾਂ, ਹਾਂ।
ਲੈ।
ਤੇ ਬੀਬੀ ਲਿਆ ਫਿਰ, ਹੋਰ ਨਹੀਂ ਤਾਂ ਚੱਲ 10 ਰੁਪਈਏ ਲਿਆ।
ਲੈ, 10 ਰੁਪਈਏ ਤੈਨੂੰ ਕਿੱਥੋਂ ਦੇ ਦਿਆਂ, ਹੈਂ? 10 ਰੁਪਈਏ ਲਿਆ।
ਅੰਨ੍ਹੇ ਬਾਬਿਆਂ ਨੂੰ 10 ਰੁਪਈਏ ਦੇ ਬੇਟਾ।
ਅੰਨ੍ਹਾ ਕਿੱਥੇ ਹੈ? ਇੱਕ ਅੱਖੋਂ ਤਾਂ ਤੈਨੂੰ ਦਿਸਦਾ ਹੈ, ਇੱਕ ਅੱਖ ਹੀ ਹੈ।
ਇੱਕ ਅੱਖੋਂ ਅੰਨ੍ਹਾ?
ਹੋਰ ਕੀ ਹੈ? ਵੇਖਾਂ, ਇੱਕ ਅੱਖ ਤਾਂ ਤੇਰੀ ਸਹੀ ਖੁੱਲ੍ਹੀ ਖੜੀ ਹੈ। ਚੱਲ ਆ ਇੱਕ ਤੂੰ ਮੀਚੀ ਹੋਈ ਹੈ, ਇਹ ਵੀ ਪਤਾ ਨਹੀਂ ਤੂੰ ਝੂਠ ਮਾਰਦਾ ਹੈ ਕਿ ਸੱਚੀਓਂ ਅੰਨ੍ਹਾ ਹੈ।
ਨਹੀਂ ਬੀਬੀ, ਚੱਲ ਐਂ ਕਰ, ਇੱਕ ਅੱਖ ਤੋਂ ਮੈਂ ਅੰਨ੍ਹਾ ਤਾਂ ਉਸੇ ਹਿਸਾਬ ਨਾਲ ਫਿਰ 5 ਰੁਪਈਏ ਦੇ ਦੇ ਚੱਲ।
ਚੱਲ ਪਰੇ, ਦੇ ਦੇ ਇਹਨੂੰ 5 ਰੁਪਈਏ। ਐਂ ਨਾ ਕਰ।
ਦਰ ਤੋਂ ਖਾਲੀ ਨਹੀਂ ਮੋੜੀਦੇ ਹੁੰਦੇ, ਨਹੀਂ ਤਾਂ ਬਾਬੇ ਬਦਦੁਆ ਦੇ ਜਾਂਦੇ ਹੁੰਦੇ ਨੇ, ਬਦਦੁਆ ਤੋਂ ਡਰੀਦਾ ਹੁੰਦਾ ਹੈ ਸੱਚੇ
ਨਾ ਖਾ, ਤੂੰ ਜਾ ਬਾਬਾ, ਮੇਰਾ ਦਿਮਾਗ ਨਾ ਖਾ, ਸਵੇਰੇ ਸਵੇਰੇ ਮੇਰਾ ਕੰਮ ਧੰਦਾ ਸਾਰਾ ਪਿਆ ਹੈ, ਤੇ ਤੂੰ ਆਪਦਾ ਕੰਮ ਕਰ, ਤੂੰ ਹੋਰ ਪਾਸੇ ਮੰਗ ਲਿਆ ਕਿਧਰੋਂ ਜਾ ਕੇ।
5 ਰੁਪਈਏ ਨਹੀਂ ਦਿੰਦੀ, ਚੱਲ ਐਂ ਕਰ, ਕੌਲੀ ਆਟੇ ਦੀ ਪਾ ਬੀਬੀ, ਪਾ।
ਹੁਣ ਤੂੰ ਤਾਂ ਮੰਗੇ ਬਿਨਾਂ ਹਟਦਾ ਨਹੀਂਗਾ, ਤੂੰ ਤਾਂ ਲੈ ਕੇ ਜਾਏਂਗਾ ਕੁਛ ਨਾ ਕੁਛ।
ਲੈ ਪਾ ਇਹਦੇ ਚ।
ਪਾ ਹੁਣ। ਹੁਣ ਤੈਨੂੰ ਪਤਾ ਹੈ, ਸਵੇਰੇ ਸਵੇਰੇ ਦਾ ਟਾਈਮ ਹੈ, ਮੇਰੇ ਤਾਂ ਹੱਥ ਆਹ ਹੈਗੇ ਨੇ ਝਾੜੂ ਪੋਚੇ ਵਾਲੇ, ਤੇ ਮੈਂ ਤਾਂ ਹੁਣ ਤੈਨੂੰ ਪਤਾ ਆਟੇ ਵਾਲੀ ਡਰੰਮੀ ਨੂੰ ਹੱਥ ਨਹੀਂ ਲਾਉਂਦੀ।
ਇੱਥੇ ਡੇਰਾ ਲਾਇਆ ਹੋਇਆ।
ਅੱਛਾ।
ਤੁਹਾਡੇ ਪਿੰਡ ਦੇ ਬਾਹਰਲੇ ਪਾਸੇ। ਹਾਂ ਬੀਬੀ, ਜੇ ਕੋਈ ਰਾਤ ਦੀ ਸਬਜ਼ੀ ਹੈ ਜਾਂ ਦੁੱਧ ਹੈ, ਦੁੱਧ ਪਾ ਕਿਲੋ ਇਹਦੇ ਚ।
ਨਾ ਸਾਡੇ ਇੱਥੇ ਬੂਰੀਆਂ ਬੰਨ੍ਹੀਆਂ ਹੋਈਆਂ, ਦੁੱਧ ਪਾ ਕਿਲੋ ਇਹਨੂੰ ਇੱਥੇ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇਗਾ, ਪਾ ਇਹਦੇ ਚ ਦੁੱਧ।
ਪਾ ਇਹਦੇ ਵਿੱਚ।
ਮੱਖਣ ਹੋਊਗਾ, ਘਿਓ ਹੋਊਗਾ ਥੋੜ੍ਹਾ ਜਿਹਾ, ਉਹ ਦੇ।
ਹਾਂ, ਤੈਨੂੰ ਦੇ ਦੇ ਹੱਟੇ ਕੱਟੇ ਨੂੰ, ਮੈਂ ਮੇਰੇ ਜਵਾਕਾਂ ਨੂੰ ਨਾ ਖਵਾਵਾਂ। ਐਂ ਮੰਗ ਮੰਗ ਕੇ ਤਾਂ ਤੂੰ ਇਹੋ ਜਿਹਾ ਹੋਇਆ ਫਿਰਦਾ।
ਲੱਸੀ ਪਾ, ਲੱਸੀ ਦੇ ਮੱਖਣ ਦਾ ਪੇੜਾ ਲੱਸੀ ਦੇ ਵਿੱਚ, ਉਹ ਪਾ।
ਪਾ ਇਹਨੂੰ ਲੱਸੀ ਦਾ ਪੇੜਾ।
ਹਾਂ।
ਰਿੜਕੀ ਹੋਣੀ।
ਓ ਚੱਲ ਬੀਬੀ, ਐਂ ਪਾ ਕਰ।
ਕੀ ਕਰ?
ਐਂ ਕਰ ਬੀਬੀ, ਚੱਲ। ਹੈਂ? ਤੂੰ ਕੌਲੀ ਆਟਾ ਤਾਂ ਪਾ, ਉਹ ਪਰਾਂ ਨੂੰ ਕਿੱਧਰ ਜਾਨੀ ਏਂ? ਮੈਂ ਹੋਰ ਵੀ ਇੱਕ ਦੋ ਘਰਾਂ 'ਚ ਜਾਣਾ ਏ, ਉਦੋਂ ਬਾਅਦ ਭੁੱਖ ਲੱਗੀ ਹੋਈ ਏ।
ਤੇ ਕੌਲੀ ਆਟੇ ਦੀ ਪਾ, ਤੈਨੂੰ ਪਤਾ ਹੈ ਮੇਰਾ ਤਾਂ ਸਵੇਰੇ ਸਵੇਰੇ ਕੰਮ ਪਿਆ ਹੈ ਕਰਨ ਵਾਲਾ, ਤੇ ਆ ਤਾਂ ਮੈਂ ਝਾੜੂ ਮਾਰੀ ਜਾਂਦੀ ਸੀ, ਉੱਤੋਂ ਆ ਕੇ ਤੂੰ ਮੇਰਾ ਦਿਮਾਗ ਖਾਣ ਲੱਗ ਗਿਆ। ਤੂੰ ਮੇਰਾ ਸਾਰਾ ਕੰਮ ਵਿੱਚੇ ਰੋਕਤਾ। ਆਟਾ ਦੇ ਦੇ, ਸਬਜ਼ੀ ਦੇ ਦੇ, ਪੈਸੇ ਦੇ ਦੇ, ਦੁੱਧ ਦੇ ਦੇ, ਜਿਵੇਂ ਇੱਥੇ ਸਾਰਾ ਕੁਛ ਇਹ ਧਰ ਕੇ ਗਿਆ।
ਚੱਲ ਐਂ ਕਰ ਬੀਬੀ, ਤੂੰ ਕੰਮ ਕਰ ਲੈ, ਕੋਈ ਗੱਲ ਨਹੀਂ।
ਚੱਲ ਮੈਂ ਤਾਂ ਐਂ ਕਰਦੀ ਆਂ ਬਾਬਾ, ਮੇਰੀ, ਨਹੀਂ ਚੱਲ ਰੁਕ।
ਜਾਂਦੇ ਆਂ।
ਨਹੀਂ, ਨਹੀਂ, ਬਹਿ, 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 ਗੱਲ ਸੁਣ ਮੇਰੀ ਤੂੰ ਪਈ, ਮੈਂ ਜਿਹੜਾ ਸਾਡੇ ਦਰ ਤੇ ਆ ਜਾਂਦਾ ਬਾਬਾ, ਮੈਂ ਉਹਨੂੰ ਖਾਲੀ ਨਹੀਂ ਮੋੜਦੀ ਗੀ।
ਹਾਂ।
ਭਾਵੇਂ ਮੈਂ ਉਹਨੂੰ ਬਾਬੇ ਨੂੰ ਲੜਾਂ ਚ ਭਿੜਾਂ ਚ ਮਰਜ਼ੀ ਕਰਾਂ, ਪਰ ਵੇਖ ਮੇਰੇ ਹੱਥ ਹੈਗੇ ਝਾੜੂ ਪੋਚੇ ਵਾਲੇ।
ਹਾਂ। ਹਾਂ।
ਠੀਕ ਹੈ, ਤੂੰ ਐਂ ਕਰ, ਉਹ ਆਟੇ ਵਾਲੀ ਡਰੰਮੀ ਪਈ ਐ, ਤੇ ਉਹਦੇ ਵਿੱਚੋਂ ਤੂੰ ਆਟਾ ਪਾ ਲੈ ਕੌਲੀ ਇੱਕ।
ਹਾਂ, ਆਹ ਗੱਲ ਹੋਈ ਨਾ ਸਰਦਾਰਾਂ ਵਾਲੀ।
ਠੀਕ ਹੈ।
ਹੁਣ ਮੰਨਦਾ ਬਈ ਮੈਂ ਹਾਂ ਸਰਦਾਰਾਂ ਦਾ ਘਰ ਹੈ।
ਇਹ ਤਾਂ ਮਾਲਕ
ਕਲਯੁਗ ਦੇ ਵਿੱਚ ਨਾ ਹਰ ਤਰ੍ਹਾਂ ਦੇ ਲੋਕ ਪਏ ਨੇ। ਹਾਂ, ਤੁਸੀਂ ਬਹੁਤ ਭਲੇ ਲੋਕ ਹੋ ਜਿਨ੍ਹਾਂ ਨੇ ਐਂ ਕਹਿਤਾ ਵੀ ਡਰੰਮੀ ਦੇ ਵਿੱਚੋਂ ਹੀ ਪਾ ਲੈ ਤੂੰ।
ਹਾਂ।
ਹਾਂ, ਮੈਂ ਤਾਂ ਬਹੁਤ ਬਾਗੋ ਬਾਗ ਖੁਸ਼ ਹੋ ਗਿਆ। ਮੰਗ ਬੱਚਾ, ਜੋ ਕੁਛ ਮੰਗਣੀ ਹੈ।
ਮੰਗ ਤਾਂ ਕੀ, ਬਸ ਤੁਹਾਡੀਆਂ ਦੁਆਵਾਂ ਹੀ ਹੈ ਬਾਬਾ, ਬਸ।
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇਗਾ, ਹਮੇਸ਼ਾ ਖੁਸ਼ ਰੱਖੇਗਾ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇਗਾ, ਤੁਸੀਂ ਤੰਦਰੁਸਤੀਆਂ ਤੁਹਾਨੂੰ ਰੱਖੂਗਾ ਪਰਮਾਤਮਾ। ਤੇ ਕੋਈ ਗੱਲ ਨਹੀਂ ਬੇਟਾ।
ਚਲੋ, ਉਹ ਤਾਂ ਉਹ ਡਰੰਮੀ ਤਾਂ ਇੱਥੇ ਪਈ ਆ ਆਟੇ ਵਾਲੀ, ਉਹਦੇ ਵਿੱਚੋਂ ਪਾ ਲੈ ਤੂੰ ਆਟਾ, ਚੰਗਾ?
ਕਿੱਧਰਲੇ ਪਾਸੇ ਹੈ ਡਰੰਮੀ? ਕੋਈ ਗੱਲ ਨਹੀਂ, ਤੂੰ
ਤੇ ਮੈਨੂੰ ਤੇਰੇ ਤੇ ਵਿਸ਼ਵਾਸ ਹੈ।
ਕੋਈ ਗੱਲ ਨਹੀਂ।
ਠੀਕ ਹੈ।
ਬੱਚਾ।
ਹੋਰ ਨਾ ਕੋਈ ਚੀਜ਼ ਚੱਕ ਲੈ ਜੀਂ, ਕੋਈ ਦਾਲਾਂ ਦੂਲਾਂ ਪਾ ਲੈ ਜੀਂ ਇਹਦੇ ਗੁਥਲੀ ਦੇ ਵਿੱਚ।
ਕੰਮ ਕਰ।
ਨਾਲੇ ਪਰੇ ਜੇ ਹੋ ਮਾੜਾ ਜਿਹਾ, ਮੇਰੇ ਉੱਤੇ ਉੱਤੇ ਚੜ੍ਹੀ ਜਾਂਦਾ।
ਕੰਮ ਕਰ, ਇੱਧਰ ਪਈ ਹੈ ਨਾ।
ਸਿਰ ਦੇ ਵਿੱਚ ਕੁਛ ਸਿੱਟ ਜਾਏਗਾ, ਤੇਰਾ ਕੀ ਏ? ਆਹਾ ਤੋੜੇਗਾ ਬਾਬਾ, ਇੱਧਰ ਸਾਡਾ ਪਰਦਾ ਵੀ ਤੋੜੇਗਾ ਭਾਈ ਤੂੰ ਤਾਂ।
ਕੋਈ ਗੱਲ ਨਹੀਂ ਭਾਈ।
ਹੱਥ ਨਹੀਂ ਮੈਂ ਲਾਉਂਦੀ।
ਓਏ, ਸਾਨੂੰ ਪਤਾ ਨਹੀਂ ਹੈਗਾ ਨਾ ਇਹ ਪਰਦਿਆਂ ਪੁਰਦਿਆਂ ਬਾਰੇ। ਹਾਂ।
ਤੈਨੂੰ ਤਾਂ ਕੀ ਪਤਾ ਹੈ, ਤੂੰ ਤਾਂ ਆਪਦਾ ਗੁਥਲੀ ਚੱਕ ਲੈਂਦਾ ਹੋਵੇਂਗਾ, ਸਵੇਰੇ ਸਵੇਰੇ ਮੰਗਣ ਤੁਰ ਪੈਂਦਾ। ਚੱਲ ਬਾਬਾ ਠੀਕ ਹੈ, ਇੱਥੋਂ ਤੂੰ ਨਾ ਆਟਾ ਕੱਢ ਕੇ, ਡਰੰਮੀ ਪਈ ਐ ਇੱਥੇ।
ਹਾਂ ਹਾਂ ਬੀਬੀ, ਕੋਈ
ਇਹਦੇ ਵਿੱਚ ਕਬੜ 'ਚ ਪਈ ਐ।
ਹਾਂ।
ਇੱਥੋਂ ਡਰੰਮੀ ਕੱਢ ਕੇ ਆਟੇ ਵਾਲੀ ਤੇ ਤੂੰ ਪਾ ਲੈ ਆਟਾ, ਇੱਕ ਕੌਲੀ ਪਾ ਲਈਂ, ਚੰਗਾ?
ਚੰਗਾ।
ਤੇ ਮੈਂ ਉਹ ਨਾ ਦੂਜੇ ਪਾਸੇ ਆਪਦਾ ਝਾੜੂ ਪੋਚਾ ਕਰ ਆਵਾਂ।
ਕੋਈ ਗੱਲ ਨਹੀਂ ਬੀਬੀ, ਤੂੰ ਝਾੜੂ ਪੋਚਾ ਮੈਂ ਤਾਂ ਬਸ ਇੱਕ ਕੌਲੀ ਜਿਹੜਾ ਸਾਡਾ ਬਣਦਾ ਹੈ ਉਹ ਪਾ ਕੇ ਤੇ ਆਪਾਂ
ਆਪਦੇ ਦੀਨ ਈਮਾਨ ਨਾਲ ਪਾ ਲਈਂ ਜਿੰਨਾ ਕੁ। ਹਾਂ, ਮੈਂ ਇੱਧਰ ਝਾੜੂ ਮਾਰ ਲਾਂ, ਹੈਂ?
ਕੋਈ ਇਹਦੇ ਚ ਹੈ ਨਾ?
ਆਹੋ ਆਹੋ, ਇਹਦੇ ਵਿੱਚ ਹੀ ਹੈ ਬਾਬਾ, ਕੱਢ ਲੈ।
ਅੱਛਾ ਅੱਛਾ ਅੱਛਾ।
ਝਾੜੂ ਚ ਇੱਧਰ ਮਾਰ ਲਾਂ।
ਕੋਈ ਗੱਲ ਨਹੀਂ, ਕੋਈ
ਦੂਜੇ ਕਮਰੇ ਚ ਪੋਚਾ ਲਾ ਲਾਂ ਇੰਨੇ ਦਬਾ ਦਬ।
ਬਹੁਤ ਵਧੀਆ ਪਰਿਵਾਰ ਏ। ਦੱਸ, ਜਿਨ੍ਹਾਂ ਨੇ ਐਂ ਕਹਿਤਾ, ਵਿਸ਼ਵਾਸ ਕਰ ਲਿਆ ਬਈ ਡਰੰਮੀ ਚੋਂ ਕੱਢ ਕੇ ਪਾ ਲੈ। ਹੈਂ, ਡਰੰਮੀ ਤਾਂ ਖਾਲੀ ਏ। ਇਹ ਕੀ ਗੱਲ ਹੈ? ਬੀਬੀ ਨੇ ਕਰਿਆ ਕੀ ਮੇਰੇ ਨਾਲ? ਹੈਂ, ਹੱਦ ਹੋ ਗਈ। ਆਹ ਚੰਗੀ ਕੀਤੀ ਉਹਨੇ, ਕਿਤੇ ਹੋਰ ਨਾ ਕਿਤੇ ਪਿਆ ਹੋਵੇ। ਆਹ ਚੰਗਾ ਕੀਤਾ।
ਬੂ ਮੈਂ ਮਰ ਜਾਂ, ਬਾਬਾ ਤੂੰ ਤਾਂ ਸਾਰਾ ਹੀ ਆਟਾ ਪਾ ਲਿਆ ਡਰੰਮੀ ਚੋਂ ਕੱਢ ਕੇ। ਹੈਂ?
ਕਿਹੜਾ ਆਟਾ ਪਾ ਲਿਆ ਭਾਈ?
ਹਾਂ ਦੇਖ, ਤੂੰ ਤਾਂ ਖਾਲੀ ਕਰਤੀ ਡਰੰਮੀ।
ਉਹ ਡਰੰਮੀ 'ਚ ਤਾਂ ਆਟਾ ਹੀ ਹੈ ਨਹੀਂ ਸੀ।
ਕਿਉਂ ਨਹੀਂ ਹੈ ਨਹੀਂ ਸੀਗਾ? ਲੈ, ਝੂਠ ਮਾਰੀ ਜਾਂਦਾ ਗਾ।
ਓਏ, ਇਹ ਤਾਂ ਜਮਾਂ ਹੀ ਖਾਲੀ ਸੀ। ਓ ਬੀਬੀ, ਤੂੰ ਜਾਨ ਦੇਣੀ ਏ ਮਾਲਕ ਨੂੰ, ਤੂੰ ਝੂਠ ਕਿਉਂ ਬੋਲੀ ਜਾਂਦੀ ਏ? ਡਰੰਮੀ ਤੇਰੀ ਖਾਲੀ ਸੀ, ਇਹਦੇ 'ਚ ਤਾਂ ਕੌਲੀ ਆਟਾ ਵੀ ਹੈ ਨਹੀਂ ਸੀ।
ਮੈਂ ਤੇਰੇ ਤੇ ਵਿਸ਼ਵਾਸ ਕਰਕੇ ਚੱਲ ਤੈਨੂੰ ਮੈਂ ਕਹਿ ਤਾ ਬਾਬਾ, ਉੱਥੋਂ ਕੌਲੀ ਆਟੇ ਦੀ ਪਾ ਲੈ। ਤੂੰ ਤਾਂ ਸਾਰਾ ਉਹਦਾ ਆਟਾ ਜਿਹੜਾ ਡਰੰਮੀ ਵਾਲਾ ਸੀਗਾ, ਸਾਰਾ ਗੱਟੇ 'ਚ ਹੀ ਉਲਟਾ ਲਿਆ। ਉਰੇ ਫੜਾ ਆਟਾ, ਚੱਕ ਕੇ ਤੁਰਿਆ ਜਾਂਦਾ।
ਓਏ, ਇਹ ਤਾਂ ਆਟਾ ਮੇਰਾ ਹੈ ਬੀਬੀ, ਮੈਂ ਸਾਰੇ ਪਿੰਡ ਚੋਂ ਮੰਗਿਆ ਹੋਇਆ ਹੈ।
ਤੇਰਾ। ਪਰੇ ਚੱਲ ਤੂੰ, ਕੌਲੀ ਕਿਹਾ ਸੀ ਤੈਨੂੰ ਮੈਂ, ਤੇ ਤੂੰ ਤਾਂ ਸਾਰਾ ਅੱਧਾ ਗੱਟਾ ਪਾ ਲਿਆ।
ਓ ਨਹੀਂ ਬੀਬੀ, ਇਹ ਤਾਂ ਮੇਰਾ ਆਪਦਾ ਆਟਾ ਹੈ, ਮੈਂ ਮੰਗਿਆ ਹੋਇਆ ਹੈ।
ਹੈਗਾ ਤੇਰਾ ਆਪਦਾ ਆਟਾ, ਮੈਂ ਉਧਰ ਕੰਮ ਕਰਨ ਕੀ ਵਗ ਗਈ, ਤੂੰ ਤਾਂ ਸਾਰਾ ਪਾ ਬੈਠਾ।
ਓ ਨਹੀਂ ਬੀਬੀ, ਐਵੇਂ ਉਹ ਹੱਦ ਹੋ ਗਈ ਹੈ, ਤੁਸੀਂ ਆ ਕੀ ਕੀ?
ਇਹਦੇ ਵਿੱਚ ਪਾ ਦੇ ਚੰਗੀ ਤਰ੍ਹਾਂ ਸਾਰਾ ਆਟਾ।
ਓ ਨਹੀਂ, ਮੈਂ ਹੱਦ ਹੋ ਗਈ, ਮੈਂ ਮੇਰਾ ਆਪਦਾ ਆਟਾ ਹੈ, ਮੈਂ ਕਿਵੇਂ ਪਾ ਦਿਆਂ?
ਹੈਗਾ ਤੇਰਾ ਆਪਦਾ ਆਟਾ?
ਨਾ ਨਾ ਬੀਬੀ।
ਇੱਥੇ ਧਰ ਆਟਾ, ਪਾ ਡਰੰਮੀ ਦੇ ਵਿੱਚ, ਮੈਂ ਤੈਨੂੰ ਦੱਸਾਂ।
ਮੇਰਾ ਉਹ ਤੂੰ ਮੈਨੂੰ ਰਹਿਣ ਦੇ, ਮੈਂ ਕੁਛ ਨਹੀਂ ਲਿਜਾਂਦਾ ਤੇਰੇ ਕੋਲੋਂ।
ਮੈਂ ਤੇਰੇ ਤੇ ਵਿਸ਼ਵਾਸ ਕਰ ਲਿਆ। ਕੁਛ ਨਹੀਂ, ਮੇਰਾ ਆਟਾ ਪਾ ਦੇ ਭਾਈ ਵਿੱਚ।
ਮੇਰਾ ਆਪਣਾ ਆਟਾ ਤਾਂ ਤੂੰ ਦੇ।
ਸਾਰੀ ਡਰੰਮੀ ਖਾਲੀ ਕਰਤੀ। ਵਿਸ਼ਵਾਸ ਦੀ ਗੱਲ ਹੁੰਦੀ ਹੈ, ਚੱਲ ਹੈ ਮੈਂ ਤੇਰੇ ਤੇ ਵਿੱਚ ਤੁਸੀਂ ਪਰੇ ਜਾ ਤੂੰ।
ਤੂੰ ਮੇਰਾ ਆਟਾ ਦੇ ਬੀਬੀ।
ਐ ਸਾਰਾ ਤੁਸੀਂ ਘਰ ਦੇ ਵਿੱਚੋਂ ਹੁੰਜਾ ਕੁੱਚੀ ਐਂ ਕਰਕੇ ਲਿਜਾਂਦੇ ਹੋ। ਮੈਂ ਤੈਨੂੰ ਕਹਿ ਦਿੱਤਾ ਵੀ ਚੱਲ ਬਾਬਾ ਕੋਈ ਗੱਲ ਨਹੀਂ, ਤੂੰ ਉੱਥੋਂ ਪਾ ਲੈ।
ਉਹ ਬੀਬੀ ਤੂੰ ਮੇਰਾ ਆਟਾ ਦੇ ਤੂੰ।
ਪਰੇ ਹੋ ਜਾ, ਮੈਂ ਚਿਮਟਾ ਮਾਰੂ ਮੂੰਹ ਤੇ, ਵੇਖ ਲੈ ਤੇਰੇ।
ਉਹ ਮੇਰਾ ਮੰਗਿਆ ਹੋਇਆ ਆਟਾ ਹੈ ਤੁਸੀਂ।
ਮੰਗਿਆ ਹੋਇਆ। ਪਰੇ ਹੋ ਜਾ, ਪਾਉਣ ਦੇ ਮੈਨੂੰ ਸਾਰਾ ਆਟਾ ਵਿੱਚ।
ਓਏ। ਉਹ ਬੀਬੀ, ਇਹ ਕੀ ਤੂੰ ਕਰੀ ਜਾਂਦੀ ਐ? ਮੇਰਾ ਆਟਾ ਹੈ ਤਾਂ।
ਤੇਰਾ ਕੌਲੀ ਆਟਾ ਬਣਦਾ, ਕੌਲੀ ਦੇ ਦੂੰ ਮੈਂ ਇੱਕ ਆਟੇ ਦੀ। ਪਰੇ।
ਓਏ ਤੂੰ ਆਪ ਵੇਖਿਆ, ਇੰਨਾ ਆਟਾ ਤਾਂ ਮੈਂ ਲੈ ਕੇ ਆਇਆ ਸੀ ਨਾਲ।
ਆਹੋ। ਆਪ ਵੇਖ, ਮੈਨੂੰ ਕੀ ਪਤਾ ਤੂੰ ਆਟਾ ਸੀਗਾ ਕਿ ਕੋਈ ਤੂੰ ਹੋਰ ਕੱਪੜਾ ਲੀੜਾ ਮੰਗ ਕੇ ਪਾਈ ਫਿਰਦਾ ਸੀਗਾ ਕੱਟੇ ਵਿੱਚ। ਮੇਰੀ ਗੱਲ ਸੁਣ, ਤੂੰ ਤੇਰਾ 2 ਕਿਲੋ ਆਟਾ ਲਈ ਫਿਰਦਾ ਸੀਗਾ ਤੂੰ ਇਹਦੇ ਵਿੱਚ, ਠੀਕ ਹੈ ਨਾ?
ਉਹ 2 ਕਿਲੋ ਕਾਹਨੂੰ ਸੀ ਬੀਬੀ, 15 ਕਿਲੋ ਪੱਕਾ ਆਟਾ ਸੀ।
ਹੈਗਾ ਸੀ 15 ਕਿਲੋ ਪੱਕਾ।
ਉਹ ਐ ਨਹੀਂ ਕਰ ਦਿੰਦੇ ਬੀਬੀ, ਐ ਨਾ ਕਰ ਤੂੰ।
ਆਹੋ। ਕੌਲੀ ਆਟੇ ਦੀ ਮੈਂ ਤੈਨੂੰ ਹੋਰ ਪਾ ਦਿੰਨੀ ਆ, ਫੜ ਤੇਰਾ 2 ਕਿਲੋ ਵਾਲਾ ਉਹ ਪਾ ਦੇਣੀ।
ਮੇਰਾ ਆਟਾ
ਮੈਂ ਭਾਂਡਾ ਲਿਆਵਾਂ ਕੋਈ ਉੱਥੋਂ। ਮੇਰੀ ਛਾਣਨੀ ਕਿੱਥੇ ਧਰਤੀ ਤੂੰ? ਛਾਣਨੀ ਆ ਪਈ ਇੱਧਰ। ਮੈਂ ਤਾਂ ਸੋਚਿਆ ਕਿਧਰੇ ਤੂੰ ਛਾਣਨੀ ਵੀ ਪਾ ਲੈ ਗਿਆ ਵਿੱਚ ਹੀ।
ਉਹ ਬੀਬੀ, ਇਹਦੇ ਵਿੱਚ ਕੁਝ ਵੀ ਹੈ ਨਹੀਂ ਸੀ।
ਹੈਗਾ ਸੀ ਕੁਛ ਵੀ ਨਹੀਂ, ਫੜ ਤੇਰਾ।
ਤੂੰ ਮੇਰਾ ਇਹ ਆਟਾ ਮੇਰਾ ਹੀ ਹੈ ਸਾਰਾ।
ਪਰੇ ਹੋ ਜਾ, ਮੈਂ ਤੇਰੇ ਹੱਥ ਨਹੀਂ ਲਾਉਂਦੀਗੀ। ਮੈਂ ਹੁਣੇ ਇੱਥੇ ਪਾ ਲੂੰ, ਸੱਦ ਲੂੰ ਸਾਰੇ ਗਲੀ ਵਾਲਿਆਂ ਨੂੰ, ਵੇਖ ਲੈ ਤੇਰਾ। ਆਹੋ।
ਆ ਕੀ ਕਰੀ ਜਾਨੀ ਆ ਹੁਣ ਤੂੰ?
ਆ ਤੇਰਾ ਜਿਹੜਾ 2 ਕਿਲੋ ਮੈਂ ਭੁੱਲ ਕੇ ਪਾ ਬੈਠੀ ਵਿੱਚ, ਜਿਹੜਾ ਤੂੰ ਮੰਗਿਆ ਹੋਇਆ ਸੀ, ਉਹ ਪਾ ਦਿੰਨੀ ਆ ਪੁੱਠਾ।
ਉਹ ਨਹੀਂ ਬੀਬੀ, 10-12 ਕਿਲੋ ਆਟਾ ਸੀ ਮੇਰਾ, 2 ਕਿਲੋ ਕਿਉਂ ਸੀ?
ਹੈਗਾ ਸੀ। 10-12 ਕਿਲੋ ਹੈਗਾ ਸੀ।
ਐ ਨਾ ਕਰ। ਹਾਂ।
ਆ ਫੜ 2 ਕਿਲੋ ਤੇਰਾ ਆ ਫੜ ਤੇਰਾ 2 ਕਿਲੋ ਆ ਫੜ।
ਆ ਸਾਰਾ ਹੀ ਆਟਾ ਮੇਰਾ ਬੀਬੀ। ਤੇਰੀ ਡਰੰਮੀ ਤਾਂ ਤੇਰੀ ਡਰੰਮੀ ਤਾਂ ਜਮਾਂ ਹੀ ਖਾਲੀ ਸੀ ਆਟੇ ਵਾਲੀ।
ਆ ਫੜ ਜਿਹੜਾ ਤੂੰ ਕੌਲੀ ਤੈਨੂੰ ਮੈਂ ਕਿਹਾ ਸੀ ਉਹ ਪਾ ਦਿੰਨੀ ਆ। ਮਾਰੀ ਜਾਂਦਾ ਅੱਠਾਂ ਦੇ ਭਾ ਦੀਆਂ, ਸਾਰਾ ਪਾ ਕੇ ਤੁਰ ਪਿਆ।
ਉਹ ਬੀਬੀ ਆ ਮੈਂ ਸਾਰਾ ਆਟਾ ਪਾਉਂਗਾ।
ਫੜ। ਆ ਫੜ ਤੇਰੀ ਕੌਲੀ ਆਟੇ ਦੀ, ਜਿਹੜਾ ਮੈਂ ਆਪਦੇ ਘਰੋਂ ਪਾਈ ਜਾਨੀ ਆ। ਆਹਾ 2 ਕਿਲੋ ਆਟਾ ਜਿਹੜਾ ਤੂੰ ਵਿੱਚ ਲਈ ਫਿਰਦਾ ਸੀ, ਉਹ ਪਾਤਾ ਮੈਂ।
ਇਹ ਸਾਰਾ ਹੀ ਪਾ ਤੂੰ।
ਆ ਚੱਕ ਸਾਰਾ, ਨਾ ਕਿਧਰੇ ਤੈਨੂੰ ਤਾਂ ਪਾ ਵੱਡੇ ਨੂੰ।
ਨਾ ਬੀਬੀ, ਇਹ ਆਟਾ ਹੀ ਸਾਰਾ
ਜਿਵੇਂ ਤੂੰ ਇੱਥੇ ਕਮਾ ਕੇ ਧਰ ਕੇ ਗਿਆ ਸੀਗਾ।
ਮੈਂ ਸਾਰਾ ਹੀ ਮੈਂ ਪੰਚਾਇਤ ਕਰ ਲੂੰ, ਹਾਂ।
ਮੈਂ ਨੀ ਦਿੰਦੀ। ਪੰਚਾਇਤ ਮੈਂ ਕਹਿ ਦੂੰ। ਮੈਂ ਇਹਨੂੰ ਵਿਸ਼ਵਾਸ ਕਰਕੇ ਮੈਂ ਕਿਹਾ ਡਰੰਮੀ ਚ ਕੌਲੀ ਪਾ ਲੈ ਤੇ ਸਾਰੀ ਡਰੰਮੀ ਉਲਟਾ ਲਈ। ਦੱਸ।
ਬੀਬੀ ਤੂੰ ਐ ਨਾ ਕਰ।
ਮੈਂ ਮਿੰਟ ਚ ਉਧਰਲੇ ਕਮਰੇ ਚ ਕੀ ਵੜ ਗਈ ਝਾੜੂ ਪੋਚਾ।
ਐ ਨਾ ਕਰ, ਤੂੰ ਆਟਾ ਸਾਰਾ ਦੇ ਮੈਨੂੰ, ਹਾਂ ਸਿੱਧੀ ਗੱਲ ਹੈ।
ਪਰੇ ਹੋ ਜਾ, ਮੈਂ ਇੱਥੋਂ ਚਿਮਟੇ ਨਾ ਖਾ ਲਈ, ਵੇਲਣਾ ਮਾਰੂ ਮੂੰਹ ਤੇ, ਵੇਖ ਲੈ ਮੈਂ ਤੇਰੇ। ਮੇਰਾ ਆਟਾ ਧਰ ਦੇ, ਮੈਂ ਵੇਲਣਾ ਠੋਕੂੰ ਤੇਰੇ ਹੱਥਾਂ।
ਮੈਂ ਮੈਂ ਬੀਬੀ, ਇਹ ਆਟਾ ਮੇਰਾ ਹੈ ਸਾਰਾ।
ਇੱਥੇ ਧਰ ਆਟਾ, ਧਰ ਆਟਾ, ਵੇਲਣਾ ਠੋਕ ਦੂੰ ਮੈਂ।
ਹਾਂ।
ਹੈਗਾ ਤੇਰਾ?
ਹਾਂ ਹਾਂ ਹਾਂ।
ਛੱਡ ਦੇ, ਤੂੰ ਛੱਡ ਦੇ, ਮੈਂ ਮਾਰੂੰ ਤੇਰੇ ਹੱਥ ਤੇ।
ਮੈਂ ਸਰਪੰਚ ਕੋਲੇ ਜਾਣਾ।
ਤੂੰ ਜਾ ਭਲਾ ਸਰਪੰਚ ਨੂੰ ਲਿਆ, ਭਲਾ ਥਾਣੇ ਜਾ, ਭਲਾ ਕਿੱਥੇ ਜਾ।
ਹਾਂ। ਹਾਂ।
ਮੇਰਾ ਆਟਾ ਤੂੰ ਸਾਰਾ ਪਾ ਕੇ ਪਰੇ ਵਗ ਜਾ, ਮੈਂ ਮਾਰੂ।
ਮੈਂ ਸਰਪੰਚ ਕੋਲੇ ਜਾਣਾ। ਮੇਰਾ ਵੀ ਮੇਰੇ ਨਾਲ ਧੋਖਾ ਕੀਤਾ ਇਹ ਬੀਬੀ ਨੇ।
ਕਰਿਆ ਧੋਖਾ।
ਹਾਂ, ਮੇਰਾ ਸਾਰਾ ਆਟਾ, ਤੈਨੂੰ ਮਾਲਕ ਸੱਚੇ ਪਾਤਸ਼ਾਹ ਖੁਸ਼ ਨਹੀਂ ਰੱਖੂਗਾ। ਹਾਂ।
ਤੂੰ ਜਾ ਆਪਦਾ ਕੰਮ ਕਰ, ਤੇਰੇ ਵਰਗੇ 50 ਬਾਬੇ ਆਉਂਦੇ ਆ ਇੱਥੇ ਮੰਗਣ ਨੂੰ।
ਹਾਂ। ਆਈ ਵੱਡੀ। ਆਪਣੇ ਆਪ ਨੂੰ ਦਾਨੀ ਦੱਸਦੀ ਏ ਤੂੰ।
ਦਾਨੀ।
ਮੈਂ ਸਰਪੰਚ ਕੋਲੇ ਜਾਣਾ ਹੁਣੇ।
ਤੂੰ ਜਾ, ਜਾ ਕਿਸੇ ਕੋਲੇ ਜਾ, ਭਲਾ ਪੁਲਿਸ ਥਾਣੇ ਵਗ ਜਾ, ਬੁਲਾ ਲਿਆ।
ਸਰਪੰਚ, ਪੂਰੀ ਪੰਚਾਇਤ ਇਕੱਠੀ ਕਰਕੇ ਲਿਆਉਣਾ। ਮੇਰਾ ਸਾਰਾ ਆਟਾ ਤੂੰ ਪਾ ਲਿਆ, ਤੂੰ ਚੰਗੀ ਗੱਲ ਨਹੀਂ ਕੀਤੀ।
ਲੈ ਲਿਆ ਆਟਾ ਇਹਦਾ।
ਹੁਣੇ ਲਿਆਉਣਾ ਮੈਂ, ਹਾਂ।
ਮੈਂ ਮਾਰੂ ਵੇਲਣਾ ਘੁਮਾ ਕੇ ਤੇਰੇ ਬੂਥੇ ਤੇ। ਸਾਰਾ ਆਟਾ ਪਾ ਕੇ ਤੁਰ ਪਿਆ ਸੀਗਾ।
ਦੇਖੀ ਤਾਂ ਜਾ। 20 ਬੰਦੇ ਲਿਆਉਣਾ ਮੈਂ ਇਕੱਠੇ ਕਰਕੇ।
ਦੱਸ।
ਧੋਖੇਬਾਜ਼।
ਧੋਖੇਬਾਜ਼ ਤਾਂ ਤੂੰ ਐ ਆਇਆ ਵੜ। ਇਹਨਾਂ ਨੂੰ ਘਰੇ ਨਾ ਵੜਨ ਦਿਆ ਕਰੋ, ਮੈਂ ਤੈਨੂੰ ਦੱਸਾਂ। ਹਾਂ, ਬਾਬੇ ਬੂਬਿਆਂ ਨੂੰ ਐਵੇਂ ਮਾਰਦੇ ਆ, ਚਾਰ ਕੁ ਮਾਰਦੇ ਆ ਮਿੱਠੀਆਂ, ਦਿਨੇ ਵੇਖ ਜਾਂਦੇ ਆ, ਸਾਰਾ ਕੁਝ ਹੂੰਝ ਕੇ ਲੈ ਜਾਂਦੇ ਆ ਫਿਰ ਇਹ ਝੂਠੇ। ਹੱਟਾ ਕੱਟਾ ਨੌਜਵਾਨ ਹੈਗੇ ਆ, ਦੱਸ ਤੂੰ ਕਮਾਈ ਕਰ ਲੈ ਕੋਈ ਹੈਂ। ਆਟਾ ਪਾ ਕੇ ਤੁਰ ਪਿਆ ਸਾਰਾ। ਬਾਈ ਤੇ ਤਾਂ ਮੇਰੇ ਡਰਮੀ ਆਟੇ ਵਾਲੀ ਖਾਲੀ ਸੀਗੀ, ਦੱਸ ਆਟਾ ਸੀ ਚੱਕੀ ਤੋਂ ਚੱਕ ਕੇ ਲਿਆਉਣਾ ਸੀਗਾ, ਲਈ ਤਾਂ ਵਿਚਾਰਾ ਮੰਗ ਕੇ ਹੀ ਫਿਰਦਾ ਸੀਗਾ ਇਹ। ਆਹ ਚੱਲ।
ਬੀਬੀ, ਆਟਾ ਦੇ ਦੇ।
ਤੂੰ ਵਗ ਜਾ, ਆ ਗਿਆ ਫੇਰ ਮੇਰੇ ਕੋਲੇ ਮੰਗਣ ਇੱਥੇ, ਦੇਵਾਂ ਤੈਨੂੰ ਧਨੇਸਰੀ ਮੈਂ ਹੈਂ।